ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਲਕੀਤ ਰੌਣੀ। ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਦੇ ਹੋਏ ਖੁਸ਼ੀ ਲੈ ਰਿਹਾ ਇਸ ਗੱਲ ਦੀ। ਅੱਜ ਮੈਂ ਖੜਾ ਜੀ Punjabi Film and T V Actors Association ਦੇ ਦਫ਼ਤਰ, ਜਾਣੀ ਕਿ ਪਫਟਾ ਦੇ ਦਫ਼ਤਰ ਵਿਖੇ। ਸੋ ਇਸ ਦਫ਼ਤਰ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਜਿਹੜੇ ਸਾਡੇ ਫਿਲਮਾਂ ਨਾਲ ਸੰਬੰਧਿਤ ਲੋਕ ਨੇ, ਉਹਨਾਂ ਲਈ ਇਹ ਖੁਸ਼ੀ ਦੀ ਗੱਲ ਹੈ ਕਿ ਸਾਡੀ ਸਭ ਤੋਂ ਵੱਡੀ ਜਿਹੜੀ ਐਸੋਸੀਏਸ਼ਨ ਹੈ ਪ੍ਰੋਡਿਊਸਰ ਸਾਹਿਬਾਨ ਦੀ, ਸਾਡੇ ਨਿਰਮਾਤਾ ਦੀ, ਉਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ Indian Motion Picture Producer Association, IMPPA, ਸੋ ਉਹਨਾਂ ਦਾ ਸਬ ਆਫਿਸ ਜਿਹੜਾ ਉਹ ਚੰਡੀਗੜ੍ਹ ਵਿਖੇ ਖੁੱਲ ਗਿਆ ਹੈ। ਸੋ ਤੁਹਾਨੂੰ ਹੁਣ ਇਹਦੀ ਮੈਂਬਰਸ਼ਿਪ ਲੈਣ ਲਈ ਜਾਂ ਮੈਂਬਰਸ਼ਿਪ ਰਿਨਿਊ ਕਰਾਉਣ ਲਈ ਬੰਬੇ ਜਾਣ ਦੀ ਲੋੜ ਨਹੀਂ, ਇਹ ਸਾਰਾ ਕੁਝ ਚੰਡੀਗੜ੍ਹ ਵਿਖੇ ਹੋਏਗਾ। ਚੰਡੀਗੜ੍ਹ ਦੇ ਦੋ ਫੇਸ ਇੰਡਸਟਰੀ ਏਰੀਆ ਦੇ ਵਿੱਚ ਇਹ ਦਫ਼ਤਰ ਖੁੱਲਿਆ ਜੀ, ਇੰਪਾ ਦਾ ਸਬ ਆਫਿਸ ਖੁੱਲਿਆ ਹੈ। ਉੱਥੇ ਪੰਕਜ ਜੀ ਤੁਹਾਨੂੰ ਡੀਲ ਕਰਨਗੇ। ਸੋ ਸਾਡੇ ਲਈ ਖੁਸ਼ੀ ਦੀ ਗੱਲ ਹੈ। ਦੂਜੀ ਖੁਸ਼ੀ ਦੀ ਗੱਲ ਇਹ ਹੈ ਕਿ ਤੁਸੀਂ ਜੇ ਆਪਣਾ ਟਾਈਟਲ ਰਜਿਸਟਰ ਕਰਾਉਣਾ ਹੈ, ਤੁਸੀਂ ਜਦੋਂ ਆਪਣਾ ਟਾਈਟਲ ਰਜਿਸਟਰ ਕਰਾਉਣਾ ਹੈ ਕਿਸੇ ਪ੍ਰੋਜੈਕਟ ਦਾ, ਉਹ ਟਾਈਟਲ ਰਜਿਸਟਰ ਕਰਾਉਣ ਲਈ ਤੁਹਾਨੂੰ ਬੰਬੇ ਜਾਣ ਦੀ ਲੋੜ ਨਹੀਂ। ਹੁਣ ਟਾਈਟਲ ਵੀ ਤੁਹਾਡਾ ਚੰਡੀਗੜ੍ਹ ਵਿਖੇ ਰਜਿਸਟਰ ਹੋਏਗਾ। ਸੋ ਜਿਹੜੇ ਵੀ ਮੇਰੇ ਪ੍ਰੋਡਿਊਸਰ ਭਰਾ ਨੇ, ਨਵੇਂ ਲੋਕ ਨੇ ਜਿਹੜੇ ਕੰਮ ਕਰਨਾ ਚਾਹੁੰਦੇ ਨੇ, ਪੁਰਾਣੇ ਜਿਹੜੇ ਸਾਡੇ ਸੱਜਣ ਨੇ ਸਤਿਕਾਰਯੋਗ, ਉਹ ਆਪਣੇ ਰਿਨਿਊ ਕਰਾਉਣਾ ਚਾਹੁੰਦੇ ਨੇ, ਕੋਈ ਟਾਈਟਲ ਰਜਿਸਟਰ ਕਰਾਉਣਾ ਚਾਹੁੰਦੇ ਨੇ, ਉਹ ਚੰਡੀਗੜ੍ਹ ਵਿਖੇ ਕਰਵਾ ਸਕਦੇ ਨੇ। ਸੋ ਸਾਡੇ ਲਈ ਇਹ ਖੁਸ਼ੀ ਦੀ ਗੱਲ ਹੈ। ਸੋ ਅਸੀਂ ਇੱਕ ਵਾਰ ਇਹਦੇ ਲਈ ਇੰਪਾ ਦਾ ਧੰਨਵਾਦ ਕਰਦੇ ਹਾਂ, ਬੰਸਲ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਆਫਿਸ ਇੱਥੇ ਖੁੱਲ੍ਹਿਆ। ਪੰਕਜ ਜੀ ਤੁਹਾਨੂੰ ਉੱਥੇ ਮਿਲਣਗੇ, ਡੀਲ ਕਰਨਗੇ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਦੁਬਾਰਾ ਬੇਨਤੀ ਹੈ ਇਸ ਖੁਸ਼ੀ ਦੇ ਨਾਲ ਕਿ ਇੰਪਾ ਨੇ, ਜਿਹੜੀ ਸਾਡੀ ਪ੍ਰੋਡਿਊਸਰ ਐਸੋਸੀਏਸ਼ਨ ਹੈ ਹਿੰਦੁਸਤਾਨ ਦੀ ਸਭ ਤੋਂ ਵੱਡੀ ਐਸੋਸੀਏਸ਼ਨ, ਉਹਨਾਂ ਨੇ ਆਪਣਾ ਸਬ ਆਫਿਸ ਜਿਹੜਾ ਉਹ ਚੰਡੀਗੜ੍ਹ ਵਿਖੇ ਖੋਲ੍ਹ ਲਿਆ ਦੋ ਫੇਜ਼ ਦੇ ਵਿੱਚ, ਚੰਡੀਗੜ੍ਹ ਇੰਡਸਟਰੀ ਏਰੀਆ ਦੇ ਵਿੱਚ, ਜਿਹੜੀ ਪਿਟਾਰਾ ਤੇ ਚੌਪਾਲ ਦੀ ਬਿਲਡਿੰਗ ਹੈ, ਉਸ ਬਿਲਡਿੰਗ ਦੇ ਵਿੱਚ ਇਹ ਦਫ਼ਤਰ ਖੁੱਲ੍ਹਿਆ। ਸੋ ਆਓ ਆਪਾਂ ਪ੍ਰੋਡਿਊਸਰ ਐਸੋਸੀਏਸ਼ਨ ਦੇ ਮੈਂਬਰ ਬਣੀਏ ਤੇ ਇਸ ਇੰਡਸਟਰੀ ਨੂੰ ਹੋਰ ਮਜ਼ਬੂਤ ਕਰੀਏ ਤੇ ਆਪੋ ਆਪਣੇ ਟਾਈਟਲ ਆਪਣੇ ਸ਼ਹਿਰ ਦੇ ਵਿੱਚ ਚੰਡੀਗੜ੍ਹ 'ਚ ਰਜਿਸਟਰ ਕਰਵਾਈਏ। ਸੋ ਇਹ ਸਾਡੇ ਲਈ ਵੱਡੀ ਗੱਲ ਹੈ, ਇਹਦੇ ਨਾਲ ਸਾਡੇ ਸਿਨੇਮੇ ਨੂੰ ਹੋਰ ਬਲ ਮਿਲੇਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you very much, thank you.